ਅਮਰ ਸ਼ਹੀਦ ਬਾਬਾ ਜੀਵਨ ਸਿੰਘ ਵੈਲਫੇਅਰ ਸੋਸਾਇਟੀ ਗੁਰੂ ਕੀ ਵਡਾਲੀ ਵੱਲੋਂ ਬਾਬਾ ਜੀਵਨ ਸਿੰਘ ਕਲੋਨੀ ਗੁਰਦੁਆਰਾ ਬੋਰੀ ਸਾਹਿਬ ਤੋਂ ਗੁਰੂ ਕੀ ਵਡਾਲੀ ਰੋਡ ਤੇ ਪੈਂਦੀ ਕਲੋਨੀ ਵਿਖੇ ਵੱਖ-ਵੱਖ ਜਥੇਬੰਦੀਆਂ ਦੇ ਸਹਿਯੋਗ ਨਾਲ ਨਿਸ਼ਾਨ ਸਾਹਿਬ ਸਥਾਪਿਤ ਕੀਤਾ। ਇਸ ਮੌਕੇ ਧੂਣਾ ਸਾਹਿਬ ਟਰਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ, ਬਾਬਾ ਨਛੱਤਰ ਨਾਥ ਸ਼ੇਰਗਿੱਲ, ਮਹਾਮੰਡਲੇਸ਼ਵਰ ਸੁਆਮੀ ਸ੍ਰੀ ਅਸ਼ਨੀਲ ਜੀ ਮਹਾਰਾਜ, ਪਿੰਦਰ ਨੇਤਾ, ਹੀਰਾ ਪ੍ਰਧਾਨ, ਜੋਗਿੰਦਰ ਅਠਵਾਲ ਅਤੇ ਵੱਖ-ਵੱਖ ਨਿਹੰਗ ਜਥੇਬੰਦੀਆਂ ਦੇ ਨੁਮਾਇੰਦੇ ਵੀ ਹਾਜ਼ਰ ਸਨ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜੈ ਵਾਲਮੀਕੀ ਜੀ, ਜੈ ਗੁਰੂ ਗਿਆਨਨਾਥ ਜੀ। ਸੋ ਅੱਜ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਵੈਲਫੇਅਰ ਸੋਸਾਇਟੀ ਗੁਰੂ ਕੀ ਵਡਾਲੀ ਤੋਂ ਉਹਨਾਂ ਵੱਲੋਂ ਜਿਹੜਾ ਆ ਆਪਣੇ ਅਧਿਕਾਰਾਂ ਤੇ ਹੱਕਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਜਿਹੜਾ ਮੋਰਚਾ ਲਾਇਆ ਪਿਆ ਆ ਇੱਥੇ ਆਪਣੇ ਪਰਿਵਾਰਾਂ ਲਈ, ਕਿਉਂਕਿ ਸਾਡੇ ਘਰਾਂ ਦੇ ਵਿੱਚ ਸਾਡੇ ਪਰਿਵਾਰ ਜਿਹੜੇ ਆ ਇੱਕ ਇੱਕ ਮਰਲਿਆਂ ਦੇ ਵਿੱਚ ਰਹਿਣ ਲਈ ਮਜਬੂਰ ਨੇ। ਸੋ ਅੱਜ ਜਿਹੜੀ ਇਹ ਸਾਡੀ ਪੈਲੀ ਹੈਗੀ ਆ ਜੋ ਸ਼ਡਿਊਲ ਕਾਸਟ ਭਾਈਚਾਰੇ ਦੀ ਆ, ਸੋ ਉਸ ਦੇ ਉੱਤੇ ਜਿਹੜਾ ਨਿਸ਼ਾਨ ਸਾਹਿਬ ਲਾ ਦਿੱਤਾ ਗਿਆ, ਤੇ ਉਸ ਨੂੰ ਸੰਘਰਸ਼ ਕਰਕੇ ਜਿਹੜਾ ਆ ਅਸੀਂ ਪ੍ਰਾਪਤ ਕਰਾਂਗੇ ਤੇ ਆਪਣੇ ਪਰਿਵਾਰਾਂ ਨੂੰ ਜਿਹੜੇ 5-5 ਮਰਲੇ ਦੇ ਪਲਾਟ ਨੇ, ਉਹ ਜਿਹੜੇ ਅਸੀਂ ਸਾਰੇ ਘਰਾਂ ਨੂੰ ਜਿਹੜੇ ਆ ਆਪ ਜਿਹੜੇ ਆ ਅੱਗੇ ਲਾ ਕੇ ਦਵਾਵਾਂਗੇ।
ਇਹ ਜਗ੍ਹਾ ਕਾਹਦੀ ਹੈਗੀ?
ਹਾਂਜੀ, ਇਹ ਜਗ੍ਹਾ ਸਾਡੀ ਹੈ ਜੀ, ਸਾਡੀ ਆਪਣੀ ਜਗ੍ਹਾ ਹੈ, ਕਿਉਂਕਿ ਜਿਹੜਾ ਮੈਂ ਸਮਝਦਾ ਕਿ ਹਰ ਪਿੰਡ ਦੇ ਵਿੱਚ ਤੀਜਾ ਹਿੱਸਾ ਜਿਹੜਾ ਆ ਉਹ ਸ਼ਡਿਊਲ ਕਾਸਟ ਭਾਈਚਾਰੇ ਦਾ ਹੈ। ਅਸੀਂ ਤੇ ਆਪਣੇ ਅਧਿਕਾਰ, ਆਪਣੇ ਹੱਕਾਂ ਦੀ ਜਿਹੜੀ ਆ ਗੱਲ, ਜਿਹੜੇ ਲੋਕ ਵਿਰੋਧ ਕਰਨ ਵਾਲੇ ਨੇ, ਮੈਂ ਉਹਨਾਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦਾ ਹਾਂ ਕਿ ਵੇਖੋ, ਤੁਸੀਂ ਬੜੇ ਸਾਲਾਂ ਤੋਂ ਇਹਦੇ ਉੱਤੋਂ ਬਹੁਤ ਲੱਖਾਂ ਰੁਪਈਆ ਇਕੱਠਾ ਕੀਤਾ ਹੈ। ਹੁਣ ਜਿਹੜਾ ਆ ਸਾਡਾ ਪਰਿਵਾਰ ਜਾਗ ਚੁੱਕਾ ਹੈ। ਅਸੀਂ ਜਿਹੜੀ ਆਪਣੀ ਜ਼ਮੀਨ ਹੈਗੀ ਆ ਸਾਡੀ, ਅਸੀਂ ਉਹਦੇ ਉੱਤੇ ਜਿਹੜਾ ਆ ਆਪ ਹੁਣ ਕਾਬਜ਼ ਹੋਣ ਜਾ ਰਹੇ।
ਬਾਬਾ ਜੀਵਨ ਸਿੰਘ ਕਲੋਨੀ ਗੁਰੂ ਦੀ ਵਡਾਲੀ ਤੋਂ ਬੋੜੀ ਸਾਹਿਬ ਨੂੰ ਜੀ ਰਸਤੇ ਦੇ ਵਿੱਚ ਪੈਂਦੀ ਹੈ, ਜਿੱਥੇ ਕਿ ਕੋਈ 200 ਪਰਿਵਾਰ ਉਸ ਕਲੋਨੀ ਵਿੱਚ ਰਹਿੰਦੇ ਹਨ। ਪੁਰਾਣੀ ਪੰਚਾਇਤ ਨੇ ਇਹਨਾਂ ਨੂੰ ਜਦੋਂ ਕਲੋਨੀ ਕੱਟੀ ਸੀ ਗੁਰਦੁਆਰੇ ਵਾਸਤੇ, ਸਕੂਲ ਵਾਸਤੇ ਤੇ ਸਕੂਲ ਦੇ ਬੱਚਿਆਂ ਦੇ ਖੇਡਣ ਵਾਸਤੇ ਗਰਾਊਂਡ ਵਾਸਤੇ ਜਗ੍ਹਾ ਛੱਡੀ ਸੀ, ਲੇਕਿਨ ਕਾਰਪੋਰੇਸ਼ਨ ਬਣ ਗਈ, ਪੰਚਾਇਤਾਂ ਟੁੱਟ ਗਈਆਂ, ਲੇਕਿਨ ਉਹੀ ਕਾਰਵਾਈ ਚੱਲਦੀ ਆ ਰਹੀ ਹੈ। ਨਾ ਕੋਈ ਮੁਆਵਜ਼ਾ ਦਿੰਦਾ, ਨਾ ਕੋਈ ਠੇਕਾ ਦਿੰਦਾ, ਨਾ ਕੁਛ ਵੀ ਨਹੀਂ ਦਿੰਦਾ। ਨਜਾਇਜ਼ ਤੌਰ ਤੇ ਚੱਲਦਾ ਪਿਆ ਸਿਸਟਮ। ਕੱਲ MLA ਸਾਹਿਬ ਦੇ ਦਫ਼ਤਰ ਰਾਜੀਨਾਮੇ ਵਾਸਤੇ ਹੀ ਬੈਠੇ ਸੀ, ਲੇਕਿਨ ਕਾਮਯਾਬ ਨਹੀਂ ਹੋ ਸਕਿਆ। ਸਾਡੀ ਤੇ ਕੋਸ਼ਿਸ਼ ਇਹ ਹੈ ਕਿ 40 ਸਾਲ, 50 ਸਾਲ ਉਹਨਾਂ ਨੇ ਬਥੇਰਾ ਰੁਪਈਆ ਖਾ ਲਿਆ, ਕਿਸੇ ਨੂੰ ਠੇਕਾ ਦੇ, ਕਿਸੇ ਨੂੰ ਕੁਛ ਦੇ, ਹੁਣ ਬਸ ਕਰਨ, ਬੈਠ ਕੇ ਕੰਪਰੋਮਾਈਜ਼ ਕਰਨ, ਪਿੰਡ ਦੇ ਵਿੱਚ ਸ਼ਾਂਤੀ ਨੂੰ ਬਣਾਈ ਰੱਖਣ, ਕਿਉਂਕਿ ਇਹਦੇ 'ਚ ਗੜਬੜ ਨਹੀਂ ਹੋਣੀ ਚਾਹੀਦੀ ਹੈ। 32 ਕਿੱਲੇ ਜ਼ਮੀਨ ਆ, ਉਹਦੇ ਵਿੱਚ 8 ਕਿੱਲੇ ਮਜ਼੍ਹਬੀ ਸਿੱਖ ਪਰਿਵਾਰਾਂ ਦਾ ਵੀ ਹਿੱਸਾ ਯੋਗਦਾਨ ਹੈਗਾ। ਉਹ ਕੋਈ ਇਕੱਲੇ ਇੱਕੋ ਹੀ ਬਰਾਦਰੀ ਦਾ ਨਹੀਂ ਸਾਰੀ ਜ਼ਮੀਨ ਬਣਦੀ, ਸਾਰਿਆਂ ਦੇ ਪਿੰਡ ਦੀ ਸਾਂਝੀ ਜ਼ਮੀਨ ਹੈ। ਬਾਲਮੀਕੀ ਮਜ਼੍ਹਬੀ ਸਿੰਘ ਭਾਈਚਾਰਾ ਵੀ ਇੱਥੇ ਰਹਿੰਦਾ ਹੈ। ਬੈਠ ਕੇ ਗੱਲ ਮੁੱਕ ਵੀ ਸਕਦੀ ਹੈ, ਲੇਕਿਨ ਉਹ ਹਰ ਬੰਦਾ ਅੜ ਕੇ ਹੀ ਬੈਠਾ ਹੈ। ਲੇਕਿਨ ਸਾਡੀ ਤਾਂ ਕੋਸ਼ਿਸ਼ ਇਹ ਹੈਗੀ ਕਿ ਉਹਨੂੰ ਛੱਡ ਦੇਣ ਤੇ ਜਿਹੜੀ ਸ਼ਾਂਤੀ ਵੀ ਬਣੀ ਰਹੇਗੀ, ਭਾਈਚਾਰਾ ਵੀ ਬਣੇਗਾ। ਧੰਨਵਾਦ।
ਜੈ ਸ਼੍ਰੀ ਰਾਮ। ਅੱਜ ਸਾਰੇ ਜਥੇਬੰਦੀਆਂ ਵੱਲੋਂ ਨਿਸ਼ਾਨ ਸਾਹਿਬ ਇੱਥੇ ਲਾਇਆ ਗਿਆ ਆ। ਉਸ ਸੰਬੰਧ ਜਿਹੜੇ ਗਰੀਬਾਂ ਨਾਲ ਧੱਕਾ ਹੋ ਰਿਹਾ ਆ, ਬੜਾ ਚਿਰ ਧੱਕਾ ਕਰ ਲਿਆ ਇਹਨਾਂ ਨੇ, ਹੁਣ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਕਿ ਮੈਂ ਉਹਨਾਂ ਨੂੰ ਚੇਤਾਵਨੀ ਵੀ ਦਿੰਦਾ ਕਿ ਜਿਹੜਾ ਗਰੀਬਾਂ ਦਾ ਹੱਕ ਮਾਰ ਰਿਹਾ ਆ, ਕਿ ਹੁਣ ਤੁਸੀਂ ਹੱਕ ਨਹੀਂ ਮਾਰ ਸਕਦੇ। ਗਰੀਬਾਂ ਦੀ ਜਿਹੜੀ ਜਗ੍ਹਾ ਗਰੀਬਾਂ ਕੋਲੋਂ ਹੀ ਰਹੇਗੀ। ਇਸ ਲਈ ਚਾਹੇ ਕਿੱਥੋਂ ਤੱਕ ਸਾਨੂੰ ਸੰਘਰਸ਼ ਕਰਨਾ ਪਵੇ, ਅਸੀਂ ਸੰਘਰਸ਼ ਕਰਨ ਨੂੰ ਤਿਆਰ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਇਹਦੇ ਵਾਸਤੇ ਤੁਸੀਂ
ਡਿਪਾਰਟਮੈਂਟ ਤੋਂ ਅਸੀਂ ਸ਼ਿਕਾਇਤ ਤਾਂ ਦਈਏ ਕਿ ਜਾਂ ਇਹਨਾਂ ਦੇ ਹੇਠਾਂ ਵਗਦੀ ਪਈ ਹੈ ਜਾਂ ਕੁਝ ਆ। ਜਗ੍ਹਾ ਤੇ ਸਾਡੀ ਆਪਣੀ ਆ ਤੇ ਆਪਣੀ ਜਗ੍ਹਾ ਤੇ ਅਸੀਂ ਨਿਸ਼ਾਨ ਸਾਹਿਬ ਲਾਇਆ।
ਔਰ ਇੱਥੇ ਕਹਿੰਦੇ ਅਵੈਧ ਕਬਜ਼ਾ ਕੀਤਾ ਕਿਸੇ ਦਾ।
ਕੋਈ ਅਵੈਧ ਕਬਜ਼ਾ ਨਹੀਂ ਕੀਤਾ ਜੀ। ਇਹ ਸਾਡੀ ਆਪਣੀ ਜਗ੍ਹਾ ਆ, ਇਹ ਗਰੀਬ ਭਾਈਚਾਰੇ ਦੀ ਜਗ੍ਹਾ ਆ, ਉਹ ਆਪਣੀ ਜਗ੍ਹਾ ਤੇ ਬੈਠੇ ਨੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀਵਨ ਸਿੰਘ ਵੈਲਫੇਅਰ ਸੋਸਾਇਟੀ, ਗੁਰੂ ਕੀ ਵਡਾਲੀ, ਛੇਹਰਟਾ, ਅੰਮ੍ਰਿਤਸਰ ਆਈ ਹੋਈ ਸਾਰੀ ਜਥੇਬੰਦੀਆਂ ਤੇ ਨਿਹੰਗ ਸਿੰਘਾਂ ਦਾ ਸਾਰਿਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਨੂੰ ਇਹਨਾਂ ਤੋਂ ਉਮੀਦ ਹੈ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਸਾਧ ਸੰਗਤ ਜੀ, ਪੰਥ ਸ਼੍ਰੋਮਣੀ ਅਕਾਲੀ ਦਸ਼ਮੇਸ਼ ਤਰਨਾ ਦਲ ਵੱਲੋਂ ਬਾਬਾ ਜੀ ਨੂੰ ਜੋੜ ਮੇਲੇ ਤੇ ਕਿਤੇ ਪਹਿਰਾ ਸੀ, ਉਹਨਾਂ ਨੇ ਫੌਜਾਂ ਨੂੰ ਭੇਜਿਆ ਜਥੇਦਾਰ ਅਮਰ ਸਿੰਘ ਸੋਢੀ ਨੂੰ। ਤੇ ਇਹ ਜੋ ਬਚਨ ਹੋ ਰਹੇ ਨੇ, ਗੁਰੂ ਸਾਹਿਬ ਦੀ ਕਿਰਪਾ, ਬਿਲਕੁਲ ਸਹੀ ਨੇ। ਬਹੁਤ ਸਮੇਂ ਤੋਂ ਆਪਾਂ ਨੂੰ ਇਹਨਾਂ ਨੇ ਬੁੱਧੂ ਬਣਾਇਆ ਤੇ ਆਪਣੀ ਚਤੁਰਾਈ ਦੇ ਨਾਲ, ਮੂਰਖਤਾਈ ਨਾਲ ਆਪਾਂ ਨੂੰ ਸਾਰੇ, ਕਿਉਂਕਿ ਆਪਾਂ ਨੂੰ ਵੀ ਇੰਨਾ ਗਿਆਨ ਨਾ ਹੋਣ ਕਰਕੇ, ਇਹ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਨਾ, ਉਦੋਂ ਪਹਿਲੋਂ ਸਾਰਾ ਸਾਡੇ ਕੋਲ ਇੰਤਜ਼ਾਮ ਸਾਰਾ ਗੁਰੂ ਘਰਾਂ ਦਾ ਵੀ ਸੀ। ਸਾਰੇ ਪੱਖੋਂ ਅਸੀਂ ਰਾਜੇ ਮਹਾਰਾਜੇ ਹਜੇ ਤੁਸੀਂ। ਇਹਨਾਂ ਨੇ ਅੰਗਰੇਜ਼ਾਂ ਨਾਲ ਮਿਲ ਕੇ ਮਿਲ ਕੇ ਤੇ ਆਪਾਂ ਨੂੰ ਕਮਜ਼ੋਰ ਕੀਤਾ ਤੇ ਇੱਥੋਂ ਤੱਕ ਆਪਾਂ ਆਏ ਹਾਂ। ਤੇ ਹੁਣ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਗਿਆਨ ਹੋਇਆ। ਬਚਨ ਸੁਣਨ ਚ ਆਉਂਦਾ ਕਿ ਜਦੋਂ ਅੰਬੇਦਕਰ, ਡਾਕਟਰ ਅੰਬੇਦਕਰ ਜੀ ਤੇ ਮਹਾਤਮਾ ਗਾਂਧੀ ਤੇ ਹੋਰ ਇਸ ਤਰ੍ਹਾਂ ਦੇ, ਤੇ ਜਿਹੜੇ ਤੇ ਹੁਣ ਮਹਾਤਮਾ ਗਾਂਧੀ ਵਰਗੇ ਉਹ ਤੇ ਸੁੱਤੇ ਹਨ ਤੇ ਅੰਬੇਦਕਰ ਜੀ ਜਾਗਦੇ ਹਨ। ਜਾਂ ਰਾਤ ਦੇ 11-12 ਦਾ ਟਾਈਮ, ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਸਾਰੇ ਸੁੱਤੇ ਨੇ, ਤੁਸੀਂ ਕਿਉਂ ਜਾਗਦੇ? ਕਹਿੰਦੇ ਵੀ ਉਹਨਾਂ ਦੀਆਂ ਜਿਹੜੀਆਂ ਨਾ ਪਰਿਵਾਰ ਦੁਨੀਆ ਜਾਗਦੀ ਹੈ, ਉਹਨਾਂ ਦੇ ਲੋਕ ਜਾਗਦੇ ਨੇ ਤੇ ਸਾਡੇ ਲੋਕ ਜਿਹੜੇ ਨੇ ਸੁੱਤੇ ਨੇ। ਉਦੋਂ ਦੇ ਸੁੱਤੇ ਸੁੱਤੇ ਹੁਣ ਜਾਗਣ ਲੱਗੇ ਨੇ ਤੇ ਗੁਰੂ ਸਾਹਿਬ ਜੀ ਹੁਣ ਇਹਨਾਂ ਤੇ ਕਿਰਪਾ ਕਰਨ। ਗੁਰੂ ਦਾ ਹੁਕਮ ਹੈ, ਗਰੀਬਨ ਕੋ ਦਿਉ ਪਾਤਸ਼ਾਹੀ, ਯਾਦ ਰੱਖੇ ਹਮਰੀ ਗੁਰਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਕੀ ਵਡਾਲੀ ਦੀ ਧਰਤੀ ਉੱਤੇ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਔਰ ਵਾਲਮੀਕੀ ਭਾਈਚਾਰਾ ਸਮੁੱਚਾ ਇਕੱਤਰ ਹੋ ਕੇ, ਵਾਲਮੀਕ ਭਾਈਚਾਰੇ ਦੇ ਸੰਤ ਮਹਾਂਪੁਰਖ ਇੱਥੇ ਪਹੁੰਚੇ ਹੈ ਗਰੀਬਾਂ ਦੀ ਆਵਾਜ਼ ਬਣ ਕੇ। ਜੋ ਸਾਡੇ ਲੋਕਾਂ ਨਾਲ, ਗਰੀਬਾਂ ਨਾਲ ਧੱਕਾ ਹੋ ਰਿਹਾ, ਇਹਨਾਂ ਦੀ ਧਰਤੀ, ਇਹਨਾਂ ਦੀਆਂ ਜ਼ਮੀਨਾਂ ਤੇ ਹੋਰ ਲੋਕ ਜਿਹੜੇ ਸਾਂਭ ਕੇ ਬੈਠੇ ਆ। ਅੱਜ ਸਮੁੱਚੀਆਂ ਹੀ ਜਥੇਬੰਦੀਆਂ ਨੇ ਏਕਤਾ ਕਰਕੇ ਇਕੱਤਰ ਹੋ ਕੇ ਇਸ ਧਰਤੀ ਤੇ ਨਿਸ਼ਾਨ ਸਾਹਿਬ ਲਾਇਆ। ਔਰ ਜਿਹੜੀ ਗੱਲ ਕਰਦੇ ਨੇ ਕਿ ਧਰਤੀ ਉਹਦੀ ਹੈ, ਇਹਦੀ ਹੈ, ਕਿਸੇ ਦੀ, ਕਿਸੇ ਦੇ ਘਰ ਕੋਈ ਜਾ ਕੇ ਬਹਿ ਨਹੀਂ ਸਕਦਾ। ਅੱਜ ਜੇ ਸਾਡਾ ਘਰ ਹੈ ਤੇ ਅਸੀਂ ਇੱਥੇ ਆਣ ਕੇ ਖਲੋਤੇ ਹਾਂ, ਆਪਣੇ ਘਰ ਵਿੱਚ ਨਿਸ਼ਾਨ ਸਾਹਿਬ ਲਾਇਆ। ਕਿਸੇ ਦੇ ਘਰ ਜਾ ਕੇ ਕੋਈ ਪੈਰ ਨਹੀਂ ਪਾ ਸਕਦਾ। ਜੇ ਸਾਡਾ ਘਰ, ਅਸੀਂ ਆਪਣਾ ਘਰ ਇਹਨੂੰ ਸਮਝਦੇ ਹਾਂ, ਤਾਂ ਇੱਥੇ ਨਿਸ਼ਾਨ ਸਾਹਿਬ ਲਾਇਆ, ਇੱਥੇ ਸੰਗਤ ਇਕੱਠੀ ਹੋਈ ਆ, ਇੱਥੇ ਪ੍ਰਸ਼ਾਦਾ ਪਾਣੀ ਬਣ ਰਿਹਾ, ਇੱਥੇ ਆਏ ਦਾ ਸਤਿਕਾਰ ਮਾਣ ਹੋ ਰਿਹਾ। ਤੇ ਸਾਡੀ ਧਰਤੀ, ਸਾਡੀ ਧਰਤੀ ਤੇ ਅਸੀਂ ਆਪਣੀ ਧਰਤੀ ਤੇ ਬੈਠੇ ਆ, ਕੋਈ ਨਜਾਇਜ਼ ਕਬਜ਼ਾ ਨਹੀਂ ਹੋਇਆ। ਜਿਹੜੇ ਲੋਕ ਇੱਦਾਂ ਦੀਆਂ ਤੁਹਮਤਾਂ ਲਾਉਂਦੇ ਆ, ਉਹਨਾਂ ਨੂੰ ਬੇਨਤੀ ਹੈ, ਉਹਨਾਂ ਨੂੰ ਚੇਤਾਵਨੀ ਹੈ ਵੀ ਇਹਨਾਂ ਤੁਹਮਤਾਂ ਤੋਂ ਬਾਜ਼ ਆ ਜਾਓ। ਇਹ ਸ਼ਰਾਰਤੀ ਅਨਸਰ ਜਿਹੜੇ ਪਿੰਡਾਂ ਦੇ ਵਿੱਚ ਹੁੰਦੇ ਆ, ਉਹ ਆਪੋ ਆਪਣੇ ਥਾਂ ਟਿਕਾਣੇ ਤੇ ਬਹਿ ਜਾਣ। ਜਿੰਨਾ ਚਿਰ ਇਹਨਾਂ ਦਾ ਜ਼ੋਰ ਚੱਲਦਾ ਸੀ, ਓਨਾ ਚਿਰ ਇਹਨਾਂ ਲਾ ਲਿਆ। ਇਹਨਾਂ ਨੇ ਜਿਹੜਾ ਕਹਿਰ ਕਮਾਉਣਾ ਸੀ, ਕਮਾ ਲਿਆ। ਹੋਰ ਇਹਨਾਂ ਦਾ ਕਹਿਰ ਨਹੀਂ ਚੱਲੇਗਾ, ਨਾ ਇਹਨਾਂ ਨੂੰ ਕੋਈ ਹੁਣ ਛੋੜ ਹੈ। ਇਹ ਕਰਕੇ ਸਮੁੱਚੀਆਂ ਜਥੇਬੰਦੀਆਂ ਜਿਹੜੀਆਂ ਉਹ ਇਕੱਤਰ ਹੋਈਆਂ। ਜੇਕਰ ਕੋਈ ਵਾਧਾ ਕਰੇਗਾ, ਫਿਰ ਉਹਨੂੰ ਉਹਦਾ ਜਵਾਬ ਦਿੱਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।